ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਲੈ ਕੇ ਆ ਗਈ ਇੱਕ ਨਵੀਂ ਕਲੈਕਸ਼ਨ। ਅੱਜ ਤੁਹਾਡੇ ਇੰਤਜ਼ਾਰ ਤੋਂ ਬਾਅਦ ਲੈ ਕੇ ਆਏ ਹਾਂ ਜੀ। ਸਹਿਬਾ ਬ੍ਰਾਂਡ ਦੇ ਸੂਟ ਰਹਿਣਗੇ, ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨਾਂ ਵਿੱਚ ਵਰਕ ਵਾਲੇ, ਐਮਬ੍ਰਾਇਡਰੀ ਵਾਲੇ ਸੂਟ ਰਹਿਣ ਵਾਲੇ ਸਹਿਬਾ ਬ੍ਰਾਂਡ ਦੇ, ਤੇ ਦੇ ਰਹੇ ਹਾਂ ਤੁਹਾਨੂੰ ਅੱਜ ਸੇਲ ਪ੍ਰਾਈਸ ਦੇ ਵਿੱਚ, ਬਹੁਤ ਬਿਲਕੁਲ ਜੈਨੂਅਨ ਪ੍ਰਾਈਸ ਦੇ ਵਿੱਚ ਸੂਟ ਦੇ ਰਹੇ ਹਾਂ ਜੀ। ਤੇ ਅੱਜ ਚੈੱਕ ਵਾਲੇ ਸੂਟ ਵੀ ਰਹਿਣਗੇ ਜਿਨ੍ਹਾਂ ਦੀ ਪ੍ਰਾਈਸ ਸਾਢੇ ਚਾਰ ਸੌ ਰਹੂਗੀ ਜੀ। ਬਹੁਤ ਸੇਲ ਪ੍ਰਾਈਸ ਦੇ ਵਿੱਚ ਰਹਿਣ ਵਾਲੇ ਸੂਟ, ਬਹੁਤ ਹੀ ਪਿਆਰੇ ਜੇ। ਸਟਾਕ ਕਾਫੀ ਆ ਚੁੱਕਾ, ਜਿੰਨਾ ਮਰਜ਼ੀ ਸਟਾਕ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਇਹਨਾਂ ਸੂਟਾਂ ਦਾ। ਤੇ ਲਓ ਜੀ, ਫਸਟ ਸੂਟ ਚੈੱਕ ਕਰੋ ਜੀ, ਮਸਟਰਡ ਸ਼ੇਡ ਦੇ ਵਿੱਚ ਰਹਿਣਾ, ਬਹੁਤ ਹੀ ਪਿਆਰਾ ਜਿਹਾ ਸੂਟ ਆ। ਉੱਪਰ ਦੇਖੋ, ਨੈਕ ਦੇ ਉੱਪਰ ਆਊਗਾ ਵਰਕ, ਨੀਚੇ ਦੋ ਪੈਨਲਸ ਬਣੇ ਆ, ਠੀਕ ਹੈ ਜੀ। ਪੂਰੀ ਸ਼ਰਟ ਉੱਪਰ ਵਰਕ ਹੋਇਆ ਜੀ, ਬਹੁਤ ਹੀ ਪਿਆਰਾ। ਤੇ ਗਰਮ ਪਸ਼ਮੀਨੇ ਦੇ ਵਿੱਚ ਸੂਟ ਆ ਜੀ, ਗਰਮ ਸੂਟ ਆ, ਦੇਖ ਸਕਦੇ ਹੋ ਤੁਸੀਂ, ਗਰਮ ਪਸ਼ਮੀਨਾ ਨਜ਼ਦੀਕ ਤੋਂ ਦੇਖ ਸਕਦੇ ਹੋ ਤੁਸੀਂ। ਵੂਲਨ ਦੇ ਵਿੱਚ ਸੂਟ ਰਹਿਣਾ ਜੀ ਇਹ, ਠੀਕ ਹੈ ਜੀ, ਵੂਲਨ ਦੇ ਵਿੱਚ ਸੂਟ ਰਹਿਣਾ, ਬਹੁਤ ਸੋਹਣਾ ਸੂਟ ਰਹੂਗਾ ਜੀ ਸਹਿਬਾ ਬ੍ਰਾਂਡ ਦਾ। ਲਓ ਜੀ, ਲੁੱਕ ਦੇਖੋ ਜੀ ਸੂਟ ਦੀ ਆਉਣੀ ਐਦਾਂ, ਠੀਕ ਹੈ ਜੀ। ਸਹਿਬਾ ਬ੍ਰਾਂਡ ਦਾ ਸੂਟ ਹੈ ਇਹ, ਲੁੱਕ ਆਉਣੀ ਇਸ ਤਰ੍ਹਾਂ ਸੂਟ ਦੀ। ਤੇ ਇਹਦੀ ਬਾਟਮ ਚੈੱਕ ਕਰਵਾ ਦਈਏ ਤੇ ਦੁਪੱਟਾ ਚੈੱਕ ਕਰਵਾ ਦਈਏ। ਲਓ ਜੀ, ਇਹ ਰਹੂਗਾ ਜੀ ਨਾਲ ਇਹਦੇ ਬਾਟਮ ਰਹਿਣ ਵਾਲੀ ਹੈ, ਤੇ ਇਹ ਵਾਲਾ ਰਹੂਗਾ ਜੀ ਇਹਦੇ ਨਾਲ ਸ਼ਾਲ। ਲਓ ਜੀ, ਲਾਈਟ weight ਤਾਂ ਇਹਦੇ ਨਾਲ ਰਹਿਣਾ ਸ਼ਾਲ, ਬਹੁਤ ਹੀ ਪਿਆਰੀ ਜੀ ਸ਼ਾਲ ਦੀ ਆਉਣੀ ਆ ਲੁੱਕ। ਲਓ ਜੀ, ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਰਹਿਣੀ ਆ ਜੀ ਇਹਦੇ ਨਾਲ ਸ਼ਾਲ, ਬਹੁਤ ਹੀ ਪਿਆਰੀ ਜੀ ਲੁੱਕ ਹੈ ਸ਼ਾਲ ਦੀ। ਸਿੰਪਲ ਸੋਬਰ ਸੂਟ ਰਹਿਣੇ ਜੀ ਸਹਿਬਾ ਬ੍ਰਾਂਡ ਦੇ, ਪੂਰੀ ਖੁੱਲੀ ਡੁੱਲੀ ਸ਼ਾਲ ਰਹਿਣ ਵਾਲੀ ਹੈ। ਪ੍ਰਾਈਸ ਦੇ ਰਿਹਾ ਸਿਰਫ ਅੱਠ ਸੌ, ਅੱਠ ਸੌ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਹਿਬਾ ਬ੍ਰਾਂਡ ਦੇ ਸਾਡੇ ਕੋਲੋਂ, ਜੈਨੂਅਨ ਰੇਟ, ਠੀਕ ਹੈ ਜੀ। ਸੇਲ ਪ੍ਰਾਈਸ ਤੇ ਰਹਿਣੇ ਆ, ਜਿੰਨਾ ਮਰਜ਼ੀ ਸਟਾਕ ਲਓ ਜੀ ਸੂਟਾਂ ਦਾ, ਠੀਕ ਹੈ ਜੀ। ਪ੍ਰਾਈਸ ਰਹਿਣੀ ਹੈ ਸਿਰਫ ਅੱਠ ਸੌ ਰੁਪਏ, ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਠੀਕ ਹੈ ਜੀ। ਸ਼ਿਪਿੰਗ ਚਾਰਜ ਐਕਸਟਰਾ ਰਹਿਣ ਵਾਲਾ, ਪੰਜਾਹ ਰੁਪਏ ਸੱਠ ਤੁਹਾਨੂੰ ਮਿਲੂਗਾ ਸ਼ਿਪਿੰਗ ਚਾਰਜ ਜੀ ਇਹਦਾ। ਤੇ ਇੱਕ ਇਹ ਵਾਲਾ ਕਲਰ ਦਿਖਾਇਆ ਤੁਹਾਨੂੰ, ਮਸਟਰਡ ਕਲਰ, ਠੀਕ ਹੈ ਜੀ। ਕਲਰ ਜਿੰਨੇ ਮਰਜ਼ੀ ਇਹਦੇ ਵਿੱਚ ਤੁਸੀਂ ਮਸਟਰਡ ਕਲਰ ਦੇ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਕਿਉਂਕਿ ਕਲਰ ਵੀ ਬਹੁਤ ਪਿਆਰਾ ਤੇ ਡਿਜ਼ਾਈਨ ਵੀ ਇਹਦਾ ਬਹੁਤ ਪਿਆਰਾ ਜੀ, ਠੀਕ ਹੈ ਜੀ। ਇਸ ਤੋਂ ਅਗਲਾ ਸੂਟ ਤੁਹਾਨੂੰ ਚੈੱਕ ਕਰਵਾਉਣੇ ਆ। ਲਓ ਜੀ, ਅਗਲਾ ਰਹੂਗਾ ਜੀ ਮਹਿੰਦੀ ਸ਼ੇਡ ਦੇ ਵਿੱਚ, ਇਹ ਵੀ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਮਹਿੰਦੀ। ਲਓ ਜੀ, ਚੈੱਕ ਕਰੋ ਮਹਿੰਦੀ ਦਾ ਡਿਜ਼ਾਈਨ, ਸਭ ਦੇ ਡਿਜ਼ਾਈਨ ਡਿਫਰੈਂਟ ਆਉਣਗੇ। ਲਓ ਜੀ, ਇਹ ਗਰਮ ਵੂਲ ਦੇ ਵਿੱਚ ਸੂਟ ਰਹਿਣਾ ਜੀ ਇਹ, ਠੀਕ ਹੈ ਜੀ। ਵੂਲ ਦੇ ਵਿੱਚ ਸੂਟ ਰਹਿਣਾ, ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ। ਦੇਖੋ ਜੀ, ਨੀਚੇ ਘੇਰੇ ਦਾ ਵਰਕ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਘੇਰੇ ਦਾ ਵਰਕ ਹੋਇਆ ਜੀ। ਸਹਿਬਾ ਬ੍ਰਾਂਡ ਰਹੂਗਾ ਜੀ। ਲਓ ਲੁੱਕ ਦੇਖੋ ਜੀ ਸੂਟ ਦੀ ਕਿੱਦਾਂ ਆਉਣੀ ਆ, ਸਹਿਬਾ ਬ੍ਰਾਂਡ ਰਹਿਣਾ, ਐਦਾਂ ਸੂਟ ਦੀ ਲੁੱਕ ਆਣੀ ਆ। ਨੀਚੇ ਘੇਰੇ ਤੇ ਆਉਣਾ ਬਾਰਡਰ ਤੇ ਨਾਲ ਤੁਹਾਨੂੰ ਮਿਲਣੀ ਆ ਜੀ ਬਾਟਮ। ਲਓ, ਤੇ ਇਹ ਵਾਲੀ ਰਹਿਣੀ ਆ ਜੀ ਜਿਹਦੇ ਨਾਲ ਸ਼ਾਲ, ਖੁੱਲੀ ਡੁੱਲੀ ਸ਼ਾਲ ਰਹਿਣ ਵਾਲੀ ਆ। ਚੈੱਕ ਕਰੋ ਸ਼ਾਲ ਦਾ ਡਿਜ਼ਾਈਨ ਤੁਹਾਨੂੰ ਚੈੱਕ ਕਰਵਾ ਦਈਏ ਜੀ। ਲਓ, ਡੇਲੀ ਰੂਟੀਨ ਚ ਪਾਉਣ ਲਈ ਬਹੁਤ ਸੋਹਣੇ ਸੂਟ ਰਹਿਣ ਵਾਲੇ ਆ, ਸਿਰਫ ਜੈਨੂਅਨ ਪ੍ਰਾਈਸ ਦੇ ਵਿੱਚ ਅੱਠ ਸੌ। ਲਓ ਜੀ, ਲੁੱਕ ਚੈੱਕ ਕਰੋ ਸੂਟ ਦੀ, ਠੀਕ ਹੈ ਜੀ। ਸ਼ਾਲ ਦੀ ਲੁੱਕ ਹੈ, ਬਹੁਤ ਹੀ ਪਿਆਰਾ ਜਿਹਾ ਰਹੂਗਾ ਸੂਟ, ਸਿਰਫ ਅੱਠ ਸੌ ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ ਸਹਿਬਾ ਬ੍ਰਾਂਡ ਦੇ।
ਲਓ ਜੀ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ ਅੱਜ ਦੇ। ਅਗਲਾ ਸੂਟ ਤੁਹਾਨੂੰ ਚੈੱਕ ਕਰਵਾ ਦਈਏ ਜੀ। ਸਾਰੇ ਸੂਟ ਰਹਿਣੇ ਆ ਸਾਹਿਬਾ ਬ੍ਰਾਂਡ ਦੇ, ਇਹਦੇ ਵਿੱਚ ਵੀ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ ਸੂਟ। ਠੀਕ ਹੈ ਜੀ, ਅਗਲਾ ਰਹੂਗਾ ਜੀ ਮਹਿਰੂਨ ਕਲਰ ਦੇ ਵਿੱਚ। ਲਓ ਜੀ, ਇਹ ਆਊਗਾ ਜੀ ਮਹਿਰੂਨ ਕਲਰ, ਇਹਦਾ ਵੀ ਨੀਚੇ ਬਾਰਡਰ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਘੇਰੇ ਦੀ ਵਰਕ ਹੈ ਜੀ। ਨੀਚੇ ਦੇਖ ਸਕਦੇ ਹੋ ਵਰਕ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਪੂਰੀ ਸ਼ਰਟ ਦੇ ਉੱਪਰ ਐਮਬ੍ਰਾਇਡਰੀ ਹੋਈ ਹੈ ਜੀ ਇਹਦੇ ਉੱਪਰ। ਲਓ ਜੀ, ਇਹ ਰਹੂਗੀ ਜੀ ਇਹਦੀ ਸ਼ਾਲ, ਸੌਰੀ ਬਾਟਮ ਤੇ ਸ਼ਾਲ ਤੁਹਾਨੂੰ ਮੈਂ ਚੈੱਕ ਕਰਵਾ ਦਾਂ ਜੀ। ਬਹੁਤ ਸੋਹਣੀ ਲੁੱਕ ਰਹਿਣ ਵਾਲੀ ਇਹ ਵਾਲੇ ਸੂਟ ਦੀ ਵੀ। ਮਹਿਰੂਨ ਸ਼ੇਡ ਦੇ ਵਿੱਚ ਆਉਣਾ, ਮਜੈਂਟਾ ਜਾਂ ਮਹਿਰੂਨ ਸ਼ੇਡ ਆ ਜੀ। ਲਓ ਜੀ, ਖੁੱਲੀ ਡੁੱਲੀ ਰਹਿਣੀ ਹੈ ਇਹਦੇ ਨਾਲ ਸ਼ਾਲ। ਲਓ ਜੀ, ਲਓ ਜੀ, ਸ਼ਾਲ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ ਸ਼ਾਲ ਦਾ, ਬਹੁਤ ਸੋਹਣਾ ਰਹਿਣਾ ਜੀ, ਪੂਰਾ ਖੁੱਲਾ ਡੁੱਲਾ, ਜਿੰਨੀ ਮਰਜ਼ੀ ਖੁੱਲੀ ਡੁੱਲੀ ਬੁੱਕਲ ਮਾਰ ਲਓ ਜੀ ਇਹਦੀ। ਠੀਕ ਹੈ ਜੀ, ਪ੍ਰਾਈਸ ਦੇ ਰਹੇ ਹਾਂ ਸਿਰਫ ਤੁਹਾਨੂੰ ਅੱਠ ਸੌ ਦੇ ਵਿੱਚ। ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਸਾਹਿਬਾ ਬ੍ਰਾਂਡ ਦਾ। ਠੀਕ ਹੈ ਜੀ, ਇਸ ਤੋਂ ਅਗਲਾ ਤੁਹਾਨੂੰ ਚੈੱਕ ਕਰਵਾ ਦਈਏ ਕਲਰ। ਲਓ ਜੀ, ਇਹ ਮੈਰੂਨ ਸ਼ੇਡ ਦੇ ਵਿੱਚ ਆਣਾ ਸੀਗਾ। ਲਓ, ਮਸਟਰਡ ਸ਼ੇਡ ਵੀ ਤੁਹਾਨੂੰ ਦਿਖਾਤਾ ਜੀ, ਮੈਰੂਨ ਸ਼ੇਡ ਵੀ ਦਿਖਾਤਾ। ਇਸ ਤੋਂ ਅੱਗੇ ਤੁਹਾਨੂੰ ਦਿਖਾਉਂਗੀ ਮੈਂ ਕਾਫੀ ਸ਼ੇਡ। ਲਓ, ਇਹ ਕਾਫੀ ਚ ਆਊਗਾ। ਲਓ ਜੀ, ਇਹ ਚੈੱਕ ਕਰੋ ਜੀ, ਇਹਦਾ ਵਰਕ ਚੈੱਕ ਕਰੋ, ਬਹੁਤ ਸੋਹਣਾ ਵਰਕ ਹੋਇਆ ਜੀ, ਘੇਰੇ ਦਾ ਵਰਕ ਹੈ, ਬਹੁਤ ਪਿਆਰੇ ਜਿਹੇ ਪੈਨਲ ਵਰਕ ਬਣੇ ਹੋਏ ਆ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਕਾਫੀ ਸ਼ੇਡ ਦੇ ਵਿੱਚ। ਲਓ, ਇਹ ਰਹੂਗੀ ਇਹਦੇ ਨਾਲ ਸ਼ਾਲ, ਸੌਰੀ ਬਾਟਮ ਤੇ ਸ਼ਾਲ ਤੁਹਾਨੂੰ ਚੈੱਕ ਕਰਵਾ ਦਈਏ। ਸ਼ਾਲ ਦਾ ਡਿਜ਼ਾਈਨ ਵੀ ਬਹੁਤ ਪਿਆਰਾ ਰਹਿਣ ਵਾਲਾ। ਲਓ, ਇਹਦੇ ਨਾਲ ਲਗਾਇਆ ਮਸਟਰਡ ਕੰਟਰਾਸਟ ਦੇ ਵਿੱਚ ਸ਼ਾਲ। ਪ੍ਰਾਈਸ ਉਹੀ ਦੇਣੀ ਹੈ ਜੀ। ਠੀਕ ਹੈ ਜੀ, ਪ੍ਰਾਈਸ ਤੁਹਾਨੂੰ ਦੱਸ ਹੀ ਦਿੱਤਾ ਸੀ ਕੀ ਰਹਿਣੀ ਇਹਨਾਂ ਸੂਟਾਂ ਦੀ। ਲਓ ਜੀ, ਇਹ ਰਹੂਗਾ ਜੀ ਕਾਫੀ ਦੇ ਵਿੱਚ ਮਸਟਰਡ ਤੇ ਕਾਫੀ ਸ਼ੇਡ ਦਾ, ਖੁੱਲੀ ਡੁੱਲੀ ਰਹਿਣੀ ਹੈ ਜੀ ਸ਼ਾਲ। ਲਓ ਜੀ, ਬਹੁਤ ਹੀ ਪਿਆਰੀ ਜੀ ਲੁੱਕ ਆਉਣੀ ਹੈ, ਪੂਰਾ ਖੁੱਲਾ ਡੁੱਲਾ ਸ਼ਾਲ ਰਹਿਣ ਵਾਲਾ। ਸਿਰਫ ਪ੍ਰਾਈਸ ਰਹਿਣੀ ਹੈ ਜੈਨੂਅਲ ਦੀ ਅੱਠ ਸੌ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਠੀਕ ਹੈ ਜੀ, ਇਹ ਸੀ ਕਾਫੀ ਦੇ ਵਿੱਚ। ਅਗਲਾ ਸੂਟ ਤੁਹਾਨੂੰ ਦਿਖਾਣੇ ਆ ਜੀ। ਇੱਕ ਇਹ ਵਾਲਾ ਕਲਰ ਚੈੱਕ ਕਰੋ।
ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ। ਇਹ ਵੀ ਬਹੁਤ ਹੀ ਪਿਆਰਾ ਜਿਹਾ ਵਰਕ ਹੈ, ਸਾਈਡ ਤੇ ਵਰਕ ਹੋਣਾ ਜੀ ਇਹਦਾ, ਬਹੁਤ ਪਿਆਰਾ ਵਰਕ ਰਹਿਣ ਵਾਲਾ। ਇਹਦਾ ਕਲਰ ਬਹੁਤ ਸੋਹਣਾ ਕਲਰ ਹੈ ਜੀ। ਇਹ ਆਊਗਾ ਜੀ ਰੈਸਟ ਔਰੰਜ ਜੀ ਸ਼ੇਡ ਚ ਆਉਣਾ, ਰੈਸਟ ਔਰੰਜ ਜੀ ਸ਼ੇਡ ਦੇ ਵਿੱਚ ਆਉਣਾ ਇਹ ਵਾਲਾ ਕਲਰ। ਤੇ ਲਓ ਜੀ, ਇਹਦਾ ਸ਼ਾਲ ਚੈੱਕ ਕਰਵਾਈਏ। ਇਹ ਰਹੂਗੀ ਇਹਦੇ ਨਾਲ ਸ਼ਾਲ, ਬਹੁਤ ਹੀ ਪਿਆਰੀ ਜੀ ਕੰਟਰਾਸਟ ਦੇ ਵਿੱਚ ਸ਼ਾਲ ਰਹਿਣੀ ਹੈ। ਲਓ ਚੈੱਕ ਕਰੋ ਜੀ ਸ਼ਾਲ ਦੀ ਲੁੱਕ, ਕਲਰ ਬਹੁਤ ਸੋਹਣਾ ਰੈਸਟ ਔਰੰਜ ਜੀ ਸ਼ੇਡ ਦੇ ਵਿੱਚ ਰਹਿਣਾ। ਬਹੁਤ ਪਿਆਰਾ ਜਿਹਾ ਸੂਟ ਹੈ, ਸਿਰਫ ਅੱਠ ਸੌ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਇਹਦੀ। ਠੀਕ ਹੈ ਜੀ, ਅੱਠ ਸੌ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਇਸ ਤੋਂ ਅਗਲਾ ਆਊਗਾ ਨੇਵੀ ਬਲੂ ਕਲਰ ਦੇ ਵਿੱਚ। ਲਓ ਜੀ, ਇਹ ਆਊਗਾ ਜੀ ਨੇਵੀ ਦੇ ਵਿੱਚ, ਨੇਵੀ ਵਾਲਾ ਵੀ ਬਹੁਤ ਪਿਆਰਾ ਜਿਹਾ ਰਹੂਗਾ। ਲਓ ਇਹਦਾ ਡਿਜ਼ਾਈਨ ਚੈੱਕ ਕਰੋ, ਚੈੱਕ ਉੱਪਰ ਨੈਕ ਟਾਈ ਵੀ ਬਣੀ ਹੋਈ ਹੈ ਨੇਵੀ ਦੀ, ਬਹੁਤ ਸੋਹਣਾ ਸੂਟ ਰਹੂਗਾ ਜੀ। ਗਰਮ ਵੂਲ ਦੇ ਵਿੱਚ ਸੂਟ ਰਹਿਣਾ। ਇਹ ਰਹੂਗੀ ਬਾਟਮ ਇਹਦੇ ਨਾਲ। ਠੀਕ ਹੈ ਜੀ, ਸ਼ਾਲ ਦੀ ਲੁੱਕ ਚੈੱਕ ਕਰਵਾ ਦਾਂ ਜੀ, ਬਹੁਤ ਪਿਆਰੀ ਜਿਹੀ ਲੁੱਕ ਰਹਿਣੀ ਇਹਦੀ। ਲਓ ਜੀ, ਇਹ ਆਊਗੀ ਜੀ ਪੂਰਾ ਖੁੱਲਾ ਡੁੱਲਾ ਸ਼ਾਲ ਰਹਿਣਾ। ਲਓ ਜੀ, ਠੀਕ ਹੈ ਜੀ, ਬਹੁਤ ਸੋਹਣਾ ਨੇਵੀ ਗ੍ਰੇ ਜਿਹਾ ਕਲਰ ਹੈ, ਨੇਵੀ ਗ੍ਰੇ ਜਿਹਾ ਕਲਰ ਆਊਗਾ, ਬਹੁਤ ਪਿਆਰਾ ਜਿਹਾ। ਲਓ ਜੀ ਚੈੱਕ ਕਰੋ, ਬਹੁਤ ਸੋਹਣੇ ਸੂਟ ਰਹਿਣੇ ਆ ਜੀ ਡੇਲੀ ਰੂਟੀਨ ਦੇ ਵਿੱਚ ਪਾਉਣ ਲਈ। ਜਿਹੜੀਆਂ ਮੇਰੀਆਂ ਭੈਣਾਂ ਜੌਬ ਕਰਦੀਆਂ ਉਹਨਾਂ ਲਈ ਵੀ ਡੇਲੀ ਰੂਟੀਨ ਦੇ ਵਿੱਚ ਬਹੁਤ ਸੋਹਣੇ ਸੂਟ ਰਹਿਣੇ ਆ। ਸਿਰਫ ਦੇਖੋ ਪ੍ਰਾਈਸ ਜੈਨੂਅਲ ਜੀ ਦੇ ਰਹੇ ਆ ਤੁਹਾਨੂੰ ਅਸੀਂ, ਅੱਠ ਸੌ ਦੇ ਵਿੱਚ ਤੁਹਾਨੂੰ ਸਾਹਿਬਾ ਬ੍ਰਾਂਡ ਦਾ ਦੇ ਰਹੇ ਆ ਸੂਟ ਜੀ। ਠੀਕ ਹੈ, ਗਰਮ ਵੂਲਨ ਦੇ ਵਿੱਚ ਸੂਟ ਰਹਿਣਾ ਜੀ, ਬਹੁਤ ਸੋਹਣੀ ਲੁੱਕ ਆਣੀ ਜੇ ਤੁਸੀਂ ਬਣਾਓਗੇ ਨਾ ਸੂਟਾਂ ਦੀ। ਲਓ ਇਹਦੇ ਵਿੱਚ ਇੱਕ ਕਲਰ ਆਊਗਾ ਜੀ ਆਹ ਵਾਲਾ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹਦਾ ਡਿਜ਼ਾਈਨ ਚੈੱਕ ਕਰੋ, ਨੀਚੇ ਘੇਰਾ ਪੈਨਲ ਵਰਕ ਹੈ, ਬਹੁਤ ਸੋਹਣਾ ਸੂਟ ਰਹਿਣਾ ਜੀ। ਇਹ ਰਹੂਗੀ ਜੀ ਬਾਟਮ ਇਹਦੇ ਨਾਲ। ਠੀਕ ਹੈ ਜੀ, ਤੇ ਇਹ ਰਹੂਗੀ ਜੀ ਇਹਦੇ ਨਾਲ ਸ਼ਾਲ। ਕਲਰ ਆ ਰਿਹਾ ਡਲ, ਪਰ ਜਿਹੜਾ ਸੀ ਗ੍ਰੀਨ ਫਰੋਜੀ ਜਿਹਾ ਕਲਰ ਹੈ, ਸੀ ਗ੍ਰੀਨ ਫਰੋਜੀ ਕਲਰ ਬਹੁਤ ਜ਼ਿਆਦਾ ਡਲ ਹੀ ਆਉਂਦਾ ਹੁੰਦਾ ਹਮੇਸ਼ਾ ਵੀਡੀਓ 'ਚ, ਪਰ ਤੁਹਾਨੂੰ ਪਤਾ ਹੀ ਹੈ ਕਲਰ ਦੀ ਲੁੱਕ ਕਿੱਦਾਂ ਹੁੰਦੀ ਹੈ, ਬਹੁਤ ਸੋਹਣੀ ਲੁੱਕ ਹੁੰਦੀ ਹੈ ਜੀ। ਇਹ ਸ਼ਾਲ ਰਹਿਣਾ ਇਹਦੇ ਨਾਲ, ਪੂਰੀ ਖੁੱਲੀ ਡੁੱਲੀ ਸ਼ਾਲ ਰਹਿਣ ਵਾਲੀ ਹੈ ਜੀ। ਲੁੱਕ ਬਹੁਤ ਪਿਆਰੀ ਹੈ ਸੂਟ ਦੀ। ਸਿਰਫ ਜੈਨੂਅਲ ਦੇ ਰਹੇ ਹਾਂ ਰੇਟ ਤੁਹਾਨੂੰ ਸਿਰਫ ਅੱਠ ਸੌ ਦੇ ਵਿੱਚ, ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਚੈੱਕ ਕਰਵਾ ਦਈਏ।
ਲਓ ਜੀ, ਇਸ ਤੋਂ ਅੱਗੇ ਸਾਡੇ ਕੋਲ ਇਹ ਵਾਲੇ ਸੂਟ ਆਇਆ ਜੀ। ਇਹ ਵੀ ਗਰਮ ਵੂਲਨ ਦੇ ਵਿੱਚ ਰਹਿਣੇ, ਜਿਹਨੂੰ ਪੱਛਮ ਦੇ ਸੂਟ ਬੋਲਦੇ ਨਾ ਆਪਾਂ, ਪੱਛਮ ਦੇ, ਉਹ ਵਾਲੇ ਗਰਮ ਹੈ ਤੇ ਬਹੁਤ ਨਿੱਘੇ ਹੁੰਦੇ ਆ ਸੂਟ ਪਾਏ ਤੋਂ, ਤੇ ਨਾ ਹੀ ਇਹ ਦੋ ਤਿੰਨ ਸੀਜ਼ਨ ਜਾਂਦੇ ਆ ਇਦਾਂ ਦੇ ਸੂਟ ਹਨਾ। ਬਹੁਤ ਪਿਆਰੇ ਸੂਟ ਰਹਿੰਦੇ ਆ, ਚੈੱਕ ਦੇ ਵਿੱਚ ਰਹਿੰਦੇ ਆ ਤੇ ਡੇਲੀ ਰੂਟੀਨ ਚ ਪਾਉਣ ਲਈ ਬਹੁਤ ਸੋਹਣੇ ਸੂਟ ਹੈ। ਗਰਮ ਹੁੰਦੇ ਆ ਜੀ ਪੂਰੇ, ਦੇਖ ਸਕਦੇ ਹੋ ਪੱਛਮ ਦੇ ਵਿੱਚ ਗਰਮ ਵੂਲਨ ਦੇ ਵਿੱਚ ਕਹਿ ਸਕਦੇ ਆ, ਕੋਈ ਐਦਾਂ ਨਹੀਂ ਹੈਗਾ ਸਟੱਫ। ਦੇਖੋ ਜੀ ਨੀਚੇ ਇਹਦੀ ਬੈਕ ਵੀ ਚੈੱਕ ਕਰ ਸਕਦੇ ਹੋ, ਪੂਰੀ ਸੌਫਟ ਬੈਕ ਆ, ਪੂਰੀ ਗਰਮ ਹੈ। ਠੀਕ ਹੈ ਜੀ, ਇਹ ਆਉਣੀ ਹੈ ਜੀ ਫਰੰਟ ਪੂਰਾ ਚੈੱਕ ਦੇ ਵਿੱਚ, ਪੂਰਾ ਗਰਮ ਵੂਲਨ ਸੂਟ ਬਣਿਆ ਹੋਇਆ ਤੇ ਫਿਨਿਸ਼ਿੰਗ ਵੀ ਤੁਸੀਂ ਦੇਖ ਸਕਦੇ ਹੋ, ਕੋਈ ਐਦਾਂ ਨਹੀਂ ਹੈਗਾ ਰਫ ਜਿਹੀ ਚੀਜ਼ ਆ ਹਨਾ। ਵੀ ਤੁਹਾਨੂੰ ਪ੍ਰਾਈਸ ਸਿਰਫ ਸਾਢੇ ਚਾਰ ਸੌ ਦੇ ਰਹੇ ਆ, ਸਿਰਫ ਇਹ ਸਾਡੀ ਸੇਲ ਪ੍ਰਾਈਸ ਲੱਗੇ ਹੋਏ ਜੀ ਇਹ ਸੂਟ, ਤੇ ਬਹੁਤ ਸੋਹਣੇ ਸੂਟ ਰਹਿਣੇ ਆ। ਬਾਏ ਕਰਕੇ ਦੇਖੋ ਜੀ ਇੱਕ ਸੂਟ ਸਾਡੇ ਕੋਲੋਂ। ਠੀਕ ਹੈ ਜੀ, ਇਹ ਆਉਣਾ ਸੀ, ਬਹੁਤ ਸੋਹਣਾ ਕਲਰ ਹੈ ਜੀ ਇਹ ਫਰੋਜ਼ੀ ਜਿਹਾ ਹਨਾ, ਤੇ ਇਹ ਨਾਲ ਰਹਿਣਾ ਜੀ ਇਹਦੇ ਨਾਲ ਪਸ਼ਮੀਨੇ ਦੀ ਗਰਮ ਬਾਟਮ, ਤੇ ਨਾਲ ਮੈਂ ਤੁਹਾਨੂੰ ਦਿਖਾਉਂਗੀ ਜੀ ਸ਼ਾਲ। ਲਓ, ਇਹਦੇ ਵਿੱਚ ਗਰਮ ਵੂਲਨ ਦਾ ਹੀ ਸ਼ਾਲ ਰਹਿਣ ਵਾਲਾ। ਦੇਖੋ ਡੇਲੀ ਰੂਟੀਨ ਦੇ ਵਿੱਚ ਸੂਟ ਪਾਓ, ਬਹੁਤ ਸੋਹਣਾ ਲੱਗਣਾ ਜੀ, ਬਣਿਆ ਵੀ ਬਹੁਤ ਪਿਆਰਾ ਬਣਦਾ। ਲਓ ਸ਼ਾਲ ਵੀ ਦਿਖਾ ਦਿੰਦੀ ਆ, ਪੂਰੀ ਖੁੱਲੀ ਡੁੱਲੀ ਰਹਿਣ ਵਾਲੀ ਹੈ ਸ਼ਾਲ ਇਹਦੇ ਨਾਲ। ਸਿਰਫ ਸਾਢੇ ਚਾਰ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਦੇ ਰਹੇ ਹਾਂ ਜੀ ਅਸੀਂ। ਲਓ ਇਹ ਸੂਟਾਂ ਦੇ ਉੱਪਰ ਵੀ ਸੇਲ ਰਹਿਣੀ ਹੈ, ਜਿੰਨਾ ਮਰਜ਼ੀ ਸਟਾਕ ਲੈ ਲਓ ਜੀ ਇਹ ਵਾਲੇ ਸੂਟਾਂ ਦਾ ਸਾਡੇ ਕੋਲੋਂ, ਸਿਰਫ ਸਾਢੇ ਚਾਰ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਠੀਕ ਹੈ ਜੀ, ਅੱਜ ਦੀ ਜਿਹੜੀ ਵੀਡੀਓ ਅਸੀਂ ਸਟਾਰਟਿੰਗ ਹੀ ਸਾਢੇ ਚਾਰ ਸੌ ਦੇ ਵੂਲਨ ਦੇ ਸੂਟਾਂ ਤੋਂ ਕਰ ਰਹੇ ਹਾਂ। ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ ਇਹ ਸੇਲ ਪ੍ਰਾਈਸ ਦੇ ਵਿੱਚ। ਬਾਈ ਕਰਕੇ ਦੇਖੋ ਜੀ, ਬਿਲਕੁਲ ਗਰਮ ਸਟਾਫ ਹੈ ਜੀ ਪੂਰਾ, ਕੋਈ ਇਹਦੀ ਕੰਪਲੇਨ ਨਹੀਂ ਹੈਗੀ। ਡੇਲੀ ਰੂਟੀਨ ਵਿੱਚ ਦਿਨੇ ਪਾਓ, ਰਾਤੀ ਪਾਓ, ਨਾ ਇਹ ਤੇ ਆਵੇ ਬੂਰ ਇਹਨਾਂ ਸੂਟਾਂ ਤੇ, ਐਦਾਂ ਹੀ ਰਹਿਣੇ ਆ ਜੀ ਵੂਲਨ ਦੇ ਸੂਟ। ਲਓ ਇਹਦੇ ਵਿੱਚ ਇੱਕ ਕਲਰ ਆਉਣਾ ਜੀ ਇਹ ਵਾਲਾ, ਬਹੁਤ ਪਿਆਰਾ ਜਿਹਾ ਕਲਰ ਹੈ। ਦੇਖੋ ਜੀ ਇੱਕ ਇਹ ਕਲਰ ਆਉਣਾ ਤੇ ਇਹ ਵਾਲਾ ਆਉਣੀ ਇਹਦੇ ਨਾਲ ਬਾਟਮ, ਠੀਕ ਹੈ ਜੀ, ਪਸ਼ਮੀਨੇ ਦੀ, ਤੇ ਇਹ ਵਾਲਾ ਰਹਿਣਾ ਜੀ ਇਹਦੇ ਨਾਲ ਸ਼ਾਲ। ਲਓ ਇਹ ਰਹੂਗਾ ਜੀ ਸ਼ਾਲ ਇਹਦੇ ਨਾਲ। ਲਓ ਚੈੱਕ ਕਰੋ ਜੀ, ਬਹੁਤ ਸੋਹਣੀ ਲੁੱਕ ਹੈ ਜੀ ਇਹ ਸੂਟ ਦੀ, ਪਿਆਰਾ ਵੀ ਬਹੁਤ ਬਣਦਾ ਜਦੋਂ ਰੈਡੀ ਹੋ ਜਾਂਦਾ। ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ ਸਾਢੇ ਚਾਰ ਸੌ। ਠੀਕ ਹੈ ਜੀ, ਸਾਢੇ ਚਾਰ ਸੌ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਠੀਕ ਹੈ ਜੀ, ਗਰਮ ਸਟਾਕ ਦੇ ਵਿੱਚ ਰਹਿਣੇ ਜੀ ਇਹ ਸੂਟ ਤੇ ਬਿਲਕੁਲ ਲੋ ਪ੍ਰਾਈਸ ਦੇ ਵਿੱਚ। ਇੱਕ ਫਰੋਜ਼ੀ ਕਲਰ, ਇੱਕ ਮਜੈਂਟਾ ਸ਼ੇਡ, ਇੱਕ ਆਉਣਾ ਜੀ ਇਹ 'ਚ ਰੈੱਡ ਸ਼ੇਡ। ਲਓ ਇੱਕ ਆਊਗਾ ਜੀ ਇਹ 'ਚ ਰੈੱਡ ਸ਼ੇਡ ਦੇ ਵਿੱਚ। ਲਓ ਇਹ ਵੀ ਬਹੁਤ ਸੋਹਣਾ ਕਲਰ ਹੈ ਰੈੱਡ ਸ਼ੇਡ ਦੇ ਵਿੱਚ। ਲਓ ਇਹ ਆਉਣੀ ਹੈ ਜੀ ਇਹਦੇ ਨਾਲ ਬਾਟਮ ਤੇ ਇਹ ਵਾਲਾ ਰਹੂਗਾ ਜੀ ਇਹਦੇ ਨਾਲ ਸ਼ਾਲ। ਲਓ ਸਿਰਫ ਸਾਢੇ ਚਾਰ ਸੌ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਇਹ ਵਾਲੀ ਆਉਣੀ ਹੈ ਜੀ ਇਹਦੇ ਨਾਲ ਸ਼ਾਲ। ਸ਼ਾਲ ਮੈਂ ਤੁਹਾਨੂੰ ਓਪਨ ਕਰਤੀ ਹੈ ਜੀ, ਪੂਰੀ ਖੁੱਲੀ ਡੁੱਲੀ ਸ਼ਾਲ ਰਹਿਣ ਵਾਲੀ ਹੈ, ਗਰਮ, ਬਿਲਕੁਲ ਗਰਮ ਦੇ ਵਿੱਚ, ਤੇ ਪ੍ਰਾਈਸ ਸਿਰਫ ਦੇ ਰਹੇ ਸਾਢੇ ਚਾਰ ਸੌ ਦੇ ਵਿੱਚ। ਠੀਕ ਹੈ ਜੀ, ਸਾਢੇ ਚਾਰ ਸੌ ਰਹਿਣੀ ਇਹਨਾਂ ਸੂਟਾਂ ਦੀ ਪ੍ਰਾਈਸ। ਠੀਕ ਹੈ ਜੀ, ਸਾਢੇ ਚਾਰ ਸੌ ਰਹਿਣੀ ਹੈ ਜੀ ਇਹਦੀ ਪ੍ਰਾਈਸ। ਲਓ ਇੱਕ ਇਹ ਵਾਲਾ ਸੂਟ ਦੇਖੋ ਜੀ, ਲਓ, ਇੱਕ ਆਉਣਾ ਜੀ ਡਾਰਕ ਗ੍ਰੀਨ ਕਲਰ ਇਹਦੇ ਵਿੱਚ। ਢਾਈ ਮੀਟਰ ਦੀ ਹੀ ਸ਼ਰਟ ਮਿਲਣੀ, ਇਹ ਨਹੀਂ ਹੋਊਗਾ ਵੀ ਤੁਹਾਨੂੰ ਕੱਪੜਾ ਘੱਟ ਮਿਲੂਗਾ ਹਨਾ। ਵੀ ਸਾਢੇ ਚਾਰ ਸੌ ਰੁਪਏ ਇਹਦੀ ਪ੍ਰਾਈਸ ਹੈ, ਬਿਲਕੁਲ ਗਰਮ ਹੈ ਤੇ ਪ੍ਰਾਈਸ ਦੇ ਰਹੇ ਹਾਂ ਸਾਢੇ ਚਾਰ ਸੌ। ਇੰਨੀ ਪ੍ਰਾਈਸ ਤੁਹਾਨੂੰ ਕਿਸੇ ਨੇ ਵੀ ਨਹੀਂ ਦੇਣੀ ਸੂਟਾਂ ਦੀ, ਠੀਕ ਹੈ ਜੀ। ਢਾਈ ਮੀਟਰ ਦੀ ਕੱਟ 'ਚ ਬਾਟਮ, ਢਾਈ ਮੀਟਰ ਦੀ ਰਹਿਣੀ ਹੈ ਸ਼ਰਟ। ਲਓ ਜੀ, ਸ਼ਾਲ ਤੁਹਾਨੂੰ ਦਿਖਾ ਦਿੰਦੇ ਆ। ਇਹ ਰਹੂਗਾ ਜੀ ਇਹ 'ਚ ਸ਼ਾਲ। ਲਓ, ਸ਼ਾਲ ਮੈਂ ਇੱਕ ਤੁਹਾਨੂੰ ਖੋਲਿਆ ਹੀ ਆ ਜੀ, ਪੂਰਾ ਖੁੱਲਾ ਡੁੱਲਾ ਰਹਿਣਾ ਸ਼ਾਲ। ਲਓ, ਇਹ ਵੀ ਖੋਲ ਦਿੰਦੇ ਆ। ਲਓ ਜੀ, ਪੂਰਾ ਖੁੱਲਾ ਡੁੱਲਾ ਸ਼ਾਲ ਰਹਿਣਾ ਜੀ, ਇਹਦੇ ਨਾਲ ਗ੍ਰੀਨ ਜੀ ਸ਼ੇਡ ਚ ਆਣਾ ਤੇ ਪ੍ਰਾਈਸ ਰਹਿਣੀ ਹੈ ਸਿਰਫ ਇਹਦੀ ਸਾਢੇ ਚਾਰ ਸੌ। ਦੇਖੋ, ਸਾਢੇ ਚਾਰ ਸੌ ਰੁਪਏ ਤੁਹਾਨੂੰ ਵਿਦ ਸ਼ਾਲ ਸੂਟ ਦੇ ਰਹੇ ਹਾਂ, ਉਹ ਵੀ ਪੂਰਾ ਗਰਮ, ਠੀਕ ਹੈ ਜੀ। ਇਹ ਸੀਗੇ ਚਾਰ ਕਲਰਾਂ ਦੇ ਵਿੱਚ, ਜਿੰਨਾ ਮਰਜ਼ੀ ਲੈ ਸਕਦੇ ਹੋ, ਸਟਾਕ ਚਾਰ ਕਲਰਾਂ ਦੇ ਵਿੱਚ ਆਇਆ ਸਾਡੇ ਕੋਲੇ। ਇਸ ਤੋਂ ਅੱਗੇ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਜੀ ਕਾਨੀ ਵਾਲੇ ਸੂਟ। ਲਓ, ਇਹਦੇ ਵਿੱਚ ਇੱਕ ਮਹਿਰੂਨ ਕਲਰ ਮਿਲੂਗਾ ਜੀ ਕਾਨੀ ਵਾਲੇ ਸੂਟਾਂ 'ਚ। ਲਓ, ਬਹੁਤ ਸੋਹਣਾ ਸੂਟ ਰਹਿਣਾ ਜੀ, ਡਿਜ਼ਾਈਨ ਬਹੁਤ ਪਿਆਰੀ ਹੈ, ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ ਇਹਦੀ। ਚੈੱਕ ਕਰੋ, ਨੈਕ, ਨੀਚੇ ਘੇਰਾ, ਠੀਕ ਹੈ ਜੀ, ਘੇਰਾ ਬਣਿਆ ਹੋਇਆ। ਲਓ ਜੀ, ਇਹਦਾ ਮੈਂ ਤੁਹਾਨੂੰ ਕਰਵਾ ਦਾਂ ਸ਼ਾਲ ਚੈੱਕ। ਇਹ ਸ਼ਾਲ ਦੀ ਲੁੱਕ ਆਉਣੀ ਹੈ। ਲਓ, ਸ਼ਾਲ ਦੀ ਡਿਜ਼ਾਈਨਿੰਗ ਦੇਖੋ ਜੀ, ਬਹੁਤ ਸੋਹਣਾ ਸੂਟ ਰਹਿਣਾ, ਸਟੱਫ ਬਹੁਤ ਫਾਈਨ ਹੈ ਜੀ। ਲਓ, ਇਹ ਆਊਗਾ ਜੀ ਇਹਦੀ ਸ਼ਾਲ, ਇਹ ਸ਼ਾਲ ਦੀ ਡਿਜ਼ਾਈਨਿੰਗ ਹੈ ਜੀ ਇਹਦੀ, ਠੀਕ ਹੈ ਜੀ। ਇਸ ਤੋਂ ਅੱਗੇ ਮੈਂ ਤੁਹਾਨੂੰ ਦਿਖਾ ਦੂੰਗੀ ਜੀ। ਲਓ, ਇਹ ਸਲੀਵਸ ਦੀ ਡਿਜ਼ਾਈਨਿੰਗ ਆਊਗੀ ਤੇ ਇਹਦੀ ਬਾਟਮ ਦੀ, ਬਾਟਮ ਤੇ ਵੀ ਇਹੀ ਡਿਜ਼ਾਈਨ ਆਉਣਾ, ਠੀਕ ਹੈ ਜੀ। ਬਾਟਮ ਤੇ ਵੀ ਇਹ ਡਿਜ਼ਾਈਨ ਆਊਗਾ, ਇਹ ਵਾਲਾ ਡਿਜ਼ਾਈਨ ਬਾਰਡਰ ਬਾਟਮ ਤੇ ਆਉਣਾ ਤੇ ਸਲੀਵਸ ਤੇ ਪਾਉਣਾ ਜੀ। ਮਹਿਰੂਨ ਕਲਰ ਦੇ ਵਿੱਚ ਰਹਿਣਾ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ ਕਾਨੀ ਵਾਲਾ। ਇਹਦੀ ਪ੍ਰਾਈਸ ਰਹਿਣੀ ਹੈ ਜੀ ਗਿਆਰਾਂ ਸੌ ਰੁਪਏ, ਠੀਕ ਹੈ ਜੀ। ਇਹ ਵਾਲੇ ਸੂਟ ਦੀ ਪ੍ਰਾਈਸ ਗਿਆਰਾਂ ਸੌ ਰੁਪਏ ਰਹਿਣੀ ਹੈ ਜੀ, ਠੀਕ ਹੈ ਜੀ। ਇਹ ਵਧੀਆ ਘਰ ਦੇ ਬ੍ਰਾਂਡ ਦਾ ਸੂਟ ਰਹੂਗਾ ਜੀ ਇਹ, ਸਿਰਫ ਗਿਆਰਾਂ ਸੌ ਦੇ ਵਿੱਚ ਤੁਹਾਨੂੰ ਸੂਟ ਦਵਾਂਗੇ ਇਹ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਵੀ ਕਾਨੀ ਵਾਲਾ ਸੂਟ ਹੈ ਜੀ, ਗੋਲਡਨ ਸਕਿਨ ਸ਼ੇਡ ਦੇ ਵਿੱਚ ਆਉਣਾ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਲਓ, ਚੈੱਕ ਕਰੋ ਜੀ ਇਹਦੀ ਨੈਕ, ਨੀਚੇ ਘੇਰਾ, ਬਹੁਤ ਸੋਹਣਾ ਘੇਰਾ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਸੂਟ ਰਹਿਣਾ ਜੀ ਇਹ ਵੀ। ਲਓ, ਇਹ ਵਾਲਾ ਚੈੱਕ ਕਰੋ ਜੀ, ਇਹਦੀ ਇਹ ਰਹੂਗੀ ਜੀ ਬਾਟਮ ਦਾ ਡਿਜ਼ਾਈਨ ਇਹਦਾ, ਠੀਕ ਹੈ ਜੀ। ਇਹ ਬਾਟਮ ਦਾ ਰਹਿਣਾ ਤੇ ਸ਼ਾਲ ਤੁਹਾਨੂੰ ਮੈਂ ਚੈੱਕ ਕਰਵਾ ਦਾਂ, ਸ਼ਾਲ ਦੀ ਲੁੱਕ ਵੀ ਬਹੁਤ ਸੋਹਣੀ ਰਹਿਣੀ ਹੈ ਜੀ ਇਹਦੀ। ਲਓ ਜੀ, ਲਓ, ਇਹ ਸ਼ਾਲ ਆਊਗਾ ਜੀ, ਇਹ ਸ਼ਾਲ ਤੇ ਬਾਰਡਰ ਆਉਣਾ ਇਹਦਾ, ਇਹ ਸ਼ਾਲ ਸਟਾਲ ਆਉਣਾ ਜਿਹੜਾ, ਉਹਦੇ ਉੱਪਰ ਬਾਰਡਰ ਆਉਣਾ ਜੀ, ਠੀਕ ਹੈ ਜੀ। ਇਹ ਬਾਟਮ ਆਉਣੀ ਆ, ਇਹ ਡਿਜ਼ਾਈਨ ਇਹਦੇ ਬਾਟਮ ਦਾ। ਐਦਾਂ ਬਹੁਤ ਸੋਹਣਾ ਡਿਜ਼ਾਈਨਰ ਜਿਹਾ ਸੂਟ ਹੈ ਜੀ। ਇਹਦੀ ਪ੍ਰਾਈਸ ਰਹਿਣੀ ਹੈ ਸਿਰਫ ਨੌ ਸੌ ਰੁਪਏ, ਠੀਕ ਹੈ ਜੀ। ਇਹ ਸੂਟ ਤੁਸੀਂ ਨੌ ਸੌ ਦੇ ਵਿੱਚ ਲੈ ਸਕਦੇ ਹੋ ਸਾਡੇ ਕੋਲੋਂ। ਇਸ ਤੋਂ ਅੱਗੇ ਰਹੂਗਾ ਜੀ ਸੈਵਾ ਬ੍ਰਾਂਡ ਦਾ ਇਹ ਵਾਲਾ ਸੂਟ। ਲਓ, ਇਹ ਵੀ ਸੈਵਾ ਦਾ ਹੀ ਸੂਟ ਰਹਿਣਾ ਜੀ।
ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ ਇਹ। ਲਓ, ਇਹਦੀ ਵੀ ਡਿਜ਼ਾਈਨਿੰਗ ਬਹੁਤ ਪਿਆਰੀ ਹੈ, ਰੈਸਟ ਕਲਰ ਦੀ ਆਊਗਾ। ਪ੍ਰਾਈਸ ਰਹਿਣੀ ਇਹਦੀ ਅੱਠ ਸੌ ਰੁਪਏ। ਲਓ, ਇਹ ਰਹੂਗੀ ਬਾਟਮ ਤੇ ਇਹ ਵਾਲਾ ਰਹੂਗਾ ਜੀ ਸ਼ਾਲ। ਬਹੁਤ ਹੀ ਪਿਆਰਾ ਜਿਹਾ ਸ਼ਾਲ ਰਹਿਣਾ, ਖੁੱਲਾ ਡੁੱਲਾ, ਦੇ ਵਿੱਚ ਡਿਜ਼ਾਈਨਰ ਜਾਂ ਰੈਸਟ ਕਲਰ ਆਊਗਾ। ਇਹਦੇ ਵਿੱਚ ਮਿਲੂਗਾ ਇੱਕ ਤੁਹਾਨੂੰ ਗ੍ਰੀਨ ਕਲਰ। ਇਹ ਵੀ ਇਹਦੀ ਪ੍ਰਾਈਸ ਵੀ ਅੱਠ ਸੌ ਰੁਪਏ ਰਹਿਣ ਵਾਲੀ ਹੈ ਜੀ। ਲਓ, ਇਹਦੀ ਪ੍ਰਾਈਸ ਹੀ ਇੱਕ ਇਹ ਵਾਲਾ ਡਿਜ਼ਾਈਨ ਚ ਆਉਣਾ ਜੀ। ਲਓ, ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਰਹੂਗਾ ਸੂਟ। ਠੀਕ ਹੈ ਜੀ, ਇਹ ਵਾਲਾ ਰਹੂਗਾ ਜੀ ਇਹਦੇ ਨਾਲ ਸ਼ਾਲ ਤੇ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਪ੍ਰਾਈਸ ਰਹਿਣੀ ਹੈ ਜੀ ਸਿਰਫ ਅੱਠ ਸੌ ਰੁਪਏ। ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਠੀਕ ਹੈ ਜੀ, ਜੇਕਰ ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ, ਆਪਣਾ ਆਰਡਰ ਬੁੱਕ ਕਰੋ। ਕੱਲ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।